ਹੁਣ ਮੇਰੀ ਧੀ ਨੂੰ ਲੈ ਕੇ ਬਹਿ ਗਿਆ। ਇਹ ਦਿਲਬਾਗ ਤੇ ਰਵਿੰਦਰ ਜਿਹੜਾ ਦੋਵੇਂ ਜਾਣੇ ਕਾਤਲ ਆ, ਇੱਕ ਇਹਨਾਂ ਦੀ ਚਾਚੀ।
ਕਿੰਨਾ ਚਿਰ ਬੇਟੀ ਦੇ ਵਿਆਹ ਨੂੰ ਕਦੋਂ ਦਾ ਹੋਇਆ?
ਮੇਰੀ ਧੀ ਤੇ 5 ਮਹੀਨੇ ਵਿਆਹ ਨੂੰ ਹੋ ਗਏ। ਮੇਰੀ ਧੀ ਨੂੰ ਆਂਹਦੇ ਮਾੜਾ ਕੰਮ ਕਰ। ਹਾਏ ਤੂੰ ਮੇਰਾ ਬੱਚਾ ਲੈ ਲੈ ਨੀ ਤੂੰ, ਏਦਾਂ ਕਹਿੰਦਾ ਮੇਰੀ ਧੀ ਨੂੰ। ਹਾਏ ਚਾਚਾ ਕਹਿੰਦਾ ਸੀ ਮੇਰੀ ਧੀ ਨੇ ਦੱਸਤਾ ਉਹਨਾਂ ਮਾਰਤੀ ਜੇ।
ਫਿਰ ਆਉਂਦਾ, ਕਹਿੰਦਾ ਤੁਸੀਂ ਲੈਣ ਨਾ ਆਇਓ, ਤੁਸੀਂ ਕਾਹਲੇ ਨਾ ਪਿਓ, ਇਹਨਾਂ ਨੇ ਸ਼ਾਮਾਂ ਤੱਕ ਸਹੀ ਹੋ ਜਾਣਾ। ਦੋਵਾਂ ਜੀਆਂ ਦੀ ਲੜਾਈ ਕੋਈ ਗੱਲ ਨਹੀਂ, ਸਾਡੇ ਘਰੇ ਸਾਰਾ ਕੁਝ ਠੀਕ ਹੈ। ਉਸ ਤੋਂ ਬਾਅਦ ਮੈਨੂੰ 2:30 ਵਜੇ ਉਹਦੀ ਚਾਚੀ ਦਾ ਫੋਨ ਆਇਆ ਵੀ ਨੀਤੂ ਨੇ ਜਿਹੜੇ ਕੰਮ ਤੋਂ ਡਰਦੇ ਉਹ ਕੰਮ ਕਰਤਾ। ਅਸੀਂ ਕਿਹਾ ਕੀ ਹੋਇਆ? ਤੇ ਕਹਿੰਦੇ ਨੀਤੂ ਨੇ ਫਾਹਾ ਲੈ ਕੇ ਮਰ ਗਈ। ਮੈਂ ਕਿਹਾ ਨਹੀਂ, ਇਦਾਂ ਨਹੀਂ ਹੋਇਆ, ਕੋਈ ਗੱਲ ਹੋਈ ਦੱਸੋ। ਨਹੀਂ ਇਹ, ਮੈਂ ਕਿਹਾ ਹੈਗੀ ਨੀਤੂ ਸਾਡੀ? ਕਹਿੰਦੇ ਨਹੀਂ ਹੈਗੀ। ਬਸ ਉਸ ਤੋਂ
ਇਹ ਸਾਰੀਆਂ ਗੱਲਾਂ ਬੇਬੁਨਿਆਦ ਆ, ਸਾਰੀਆਂ ਗੱਲਾਂ ਬੇਬੁਨਿਆਦ ਆ, ਕੋਈ ਇਹੋ ਜਿਹੀ ਹੈਗੀ ਨਹੀਂ ਹੈ, ਗਲਤ ਐਲੀਗੇਸ਼ਨ ਲਾਉਣ ਡਿਆ। ਸਾਡਾ ਉਹ ਘਰ ਦਾ ਪਰਿਵਾਰ ਆ, ਭੂਆ ਮੇਰੀ ਸਗੀ ਦੀ ਪੋਤਰੀ ਆ, ਕੋਈ ਇਹੋ ਜਿਹੀ ਗੱਲਬਾਤ ਨਹੀਂ, ਕੋਈ ਲੜਾਈ ਝਗੜਾ ਨਹੀਂ ਆ। ਉਹਨੇ ਖੁਦ ਆਪ ਖੁਦਕੁਸ਼ੀ ਕੀਤੀ, ਆਤਮ ਹੱਤਿਆ ਕੀਤੀ ਆ। ਮੌਤ ਦਾ ਕਾਰਨ ਇੱਕ ਤੇ ਮੋਬਾਈਲ ਮੰਗਦੀ ਸੀ ਤੇ ਇੱਕ ਗਲਤ ਹਰਕਤਾਂ ਕਰਦੀ ਸੀ ਉਹ ਆਪ। ਉਹ ਅੱਜ ਕੋਲ ਮੇਰੇ ਮੈਸੇਜ, ਆਡੀਓ ਸਭ ਕੁਝ ਮੇਰੇ ਕੋਲ। ਜੇ ਆਖੋ ਤਾਂ ਮੈਂ ਉਹ ਜੱਗ ਜ਼ਾਹਰ ਕਰ ਦੂੰ।
ਪਹਿਲਾਂ ਨਾ ਆਪਣਾ ਫੁੱਫੜ ਵੀ ਮਾਰ ਕੇ ਆਇਆ, ਹੁਣ ਮੇਰੀ ਧੀ ਮਾਰਤੀ ਇਹਨਾਂ ਨੇ। ਪਹਿਲਾਂ ਸੁਰ ਸਿੰਘ ਫੁੱਫੜ ਨੂੰ ਮਾਰ ਕੇ ਆਏ, ਉਹਨੂੰ ਰਾਤ ਮਾਰ ਕੇ ਕੁੱਟ ਕੇ ਸੁੱਟ ਆਇਆ। 8 ਦਿਨਾਂ ਬਾਅਦ ਉਹਨੂੰ ਕੀੜੇ ਪਏ, ਮੁੜ ਕੇ ਇਹਨਾਂ ਕੱਢਿਆ ਬਾਹਰ, ਆਂਦੇ ਇਹਨੇ ਇਹ ਕੰਮ ਕੀਤਾ। ਇਹਨਾਂ ਪੁਲਿਸ ਵਾਲਿਆਂ ਨੂੰ ਪੈਸੇ ਦਿੱਤੇ, 50,000 ਰੁਪਈਆ ਇਹਨਾਂ ਮੁਲਾਜ਼ੇ ਤੇ ਦਿੱਤਾ। ਹੁਣ ਮੇਰੀ ਧੀ ਨੂੰ ਮਾਰਤਾ ਨਾ, ਹੁਣ ਮੇਰੀ ਧੀ ਨੂੰ ਲੈ ਕੇ ਬਹਿ ਗਿਆ। ਇਹ ਦਿਲਬਾਗ ਤੇ ਰਵਿੰਦਰ ਜਿਹੜਾ ਦੋਵੇਂ ਜਾਣੇ ਕਾਤਲ ਆ, ਇੱਕ ਇਹਨਾਂ ਦੀ ਚਾਚੀ।
ਕਿੰਨਾ ਚਿਰ ਬੇਟੀ ਦੇ ਵਿਆਹ ਨੂੰ ਕਦੋਂ ਦਾ ਹੋਇਆ?
ਮੇਰੀ ਧੀ ਤੇ 5 ਮਹੀਨੇ ਵਿਆਹ ਨੂੰ ਹੋ ਗਏ। ਮੇਰੀ ਧੀ ਨੂੰ ਆਂਹਦੇ ਮਾੜਾ ਕੰਮ ਕਰ। ਹਾਏ ਤੂੰ ਮੇਰਾ ਬੱਚਾ ਲੈ ਲੈ ਨੀ ਤੂੰ, ਏਦਾਂ ਕਹਿੰਦਾ ਮੇਰੀ ਧੀ ਨੂੰ। ਹਾਏ ਚਾਚਾ ਕਹਿੰਦਾ ਸੀ ਮੇਰੀ ਧੀ ਨੇ ਦੱਸਤਾ ਉਹਨਾਂ ਮਾਰਤੀ ਜੇ।
ਹੁਣ ਕੀ ਮੰਗ ਕਰਦੇ ਹੋ?
ਮੇਰੀ ਮੈਨੂੰ ਧੀ ਚਾਹੀਦੀ ਆ, ਮੈਨੂੰ ਕੁਝ ਚਾਹੀਦਾ। ਮੈਨੂੰ ਮੇਰੀ ਧੀ ਠੰਡ ਪਾ ਦੇ, ਆਣ ਕੇ ਕਹਿ ਦੇ ਮੰਮੀ ਮੈਂ ਆ ਗਈ ਆ। ਮੈਨੂੰ ਮੇਰੀ ਧੀ ਠੰਡ ਪਾ ਦੇ, ਨੀਤੂ ਆ ਗਈ ਆ। ਹਾਏ ਮੇਰੀ ਨੀਤੂ ਆ ਜਾਏ, ਮੈਨੂੰ ਠੰਡ ਪਾ ਦੇ, ਕਹਿ ਦੇ ਮੰਮੀ ਆ ਗਈ ਆ।
ਕੋਈ ਪਹਿਲਾਂ ਵੀ ਕੋਈ ਮਾਰ ਕੁੱਟ ਕੀਤੀ ਪਹਿਲਾਂ?
ਨਹੀਂ, ਚਾਚੇ ਨੇ ਇਹ ਗੱਲ ਆ ਕੀਤੀ, ਮੇਰੀ ਨੂੰ ਮਾਰਦਾ ਨਾ।
ਸਾਂਝਾ ਪਰਿਵਾਰੀ ਸਾਥ ਕਿੱਥੇ
ਹਾਂਜੀ, ਸਾਂਝਾ। ਮੇਰੀ ਧੀ ਨੂੰ ਮਾਰਤਾ, ਮੈਨੂੰ ਨੀਤੂ ਚਾਹੀਦੀ ਆ, ਮੈਨੂੰ ਨਹੀਂ ਕੁਝ ਚਾਹੀਦਾ।
ਕੀ ਆਪਣਾ ਨਾਮ ਦੱਸੋ।
ਮੇਰਾ ਨਾਮ ਰੁਪਿੰਦਰ ਕੌਰ ਹੈ।
ਜਿਹੜੀ ਕੁੜੀ ਦੀ ਡੈਥ ਹੋਈ, ਤੁਹਾਡੀ ਕੀ ਲੱਗਦੀ?
ਮੇਰੀ ਬੇਟੀ ਆ, ਮੇਰੀ ਚਾਚੀ ਲੱਗਦੀ ਮੈਂ ਉਹਦੀ।
ਕੀ ਕੀ ਗੱਲ ਹੋਈ ਸਾਰੀ?
ਗੱਲ ਕੋਈ ਨਹੀਂ, ਮੈਨੂੰ ਸਵੇਰੇ ਫੋਨ ਆਇਆ ਪ੍ਰਾਹੁਣੇ ਦਾ ਤੇ ਬੜਾ ਉਹਨੇ ਗੁੱਸੇ 'ਚ ਬੋਲਿਆ, ਕਹਿੰਦਾ ਮੇਰੇ ਗਾੜੀ ਜ਼ਬਾਨ ਚਲਾਉਂਦੀ ਆ, ਮੈਂ ਛੱਡੀਆਂ ਵੀ ਆ, ਮੈਂ ਨਹੀਂ ਜੇ ਰੱਖਣੀ, ਮੇਰਾ ਜਵਾਬ ਆ ਤੇ ਲੈ ਜਾਓ। ਮੈਂ ਫਿਰ ਆਖਿਆ, ਮੈਂ ਕਿਹਾ ਇਦਾਂ ਨਹੀਂ ਬੋਲੀਦਾ, ਤੂੰ ਮੇਰੀ ਗੱਲ ਨੀਤੂ ਨਾਲ ਕਰਾ। ਨੀਤੂ ਨੇ ਮੇਰੇ ਨਾਲ ਗੱਲ ਕੀਤੀ। ਮੈਂ ਕਿਹਾ ਨੀਤੂ ਕੀ ਹੋਇਆ? ਕਹਿੰਦੀ ਇਹਨਾਂ ਨੇ ਤੁਹਾਨੂੰ ਸਾਰਾ ਕੁਝ ਦੱਸਿਆ ਹੀ ਆ। ਤੇ ਮੈਂ ਕਿਹਾ ਪੁੱਤ ਚੱਲ ਇਦਾਂ ਨਹੀਂ ਬੋਲੀਦਾ, ਕੋਈ ਗੱਲ ਨਹੀਂ ਆ ਤੂੰ। ਆਂਦੀ ਮੈਨੂੰ ਲੈ ਜਾਓ ਆਣ ਕੇ, ਚਾਚੀ ਮੈਨੂੰ ਲੈ ਜਾਓ। ਮੈਂ ਕਿਹਾ ਕੋਈ ਨਹੀਂ ਨੀਤੂ ਆ ਜਾਂਦੇ। ਫਿਰ ਆਂਦੀ ਮੇਰੀ ਪਾਪੇ ਨਾਲ ਗੱਲ ਕਰਾਓ। ਮੈਂ ਦਾਦੇ ਨਾਲ ਗੱਲ ਕਰਾਈ। ਡੈਡੀ ਕਹਿੰਦੇ ਕੀ ਗੱਲ ਹੋਈ? ਆਂਦੀ ਪਾਪਾ ਮੈਨੂੰ ਲੈ ਜਾਓ। ਕਹਿੰਦਾ ਲੈ ਤੇ ਜਾਨੇ ਪਰ ਗੱਲ ਦੱਸ ਨਾ। ਕਹਿੰਦੀ ਤੁਹਾਨੂੰ ਦੱਸਤਾ ਇਹਨਾਂ ਨੇ ਜੋ ਕੁਛ ਹੋਇਆ ਵਾ, ਮੇਰੇ ਤੇ ਹੱਥ ਵੀ ਚੁੱਕਿਆ ਇਹਨਾਂ ਨੇ। ਮੁੜ ਕੇ ਇਹਨੇ ਆਪਣੇ ਪਾਪਾ ਨਾਲ ਗੱਲ ਕੀਤੀ। ਉਹ ਕਹਿੰਦੇ ਨੀਤੂ ਕੀ ਗੱਲ ਹੋਈ? ਕਹਿੰਦੀ ਪਾਪਾ ਆਣ ਕੇ ਮੈਨੂੰ ਲੈ ਜਾਓ। ਤੇ ਭਾਜੀ ਕਹਿੰਦੇ ਵੀ ਮੈਂ ਕੰਮ ਤੇ ਜਾਵਾਂ ਕਿ ਮੈਂ ਤੇਰੇ ਕੋਲ ਆਵਾਂ? ਕਹਿੰਦੀ ਕੱਲ ਨੂੰ ਤੁਹਾਨੂੰ ਛੁੱਟੀ ਆ, ਤੁਸੀਂ ਕੱਲ ਨੂੰ ਆਣ ਕੇ ਮੈਨੂੰ ਲੈ ਜਿਓ। ਉਹਦੇ ਤੋਂ ਬਾਅਦ ਚਾਚੇ ਦਾ ਫੋਨ ਮੈਨੂੰ ਫੇਰ ਆਉਂਦਾ, ਕਹਿੰਦਾ ਤੁਸੀਂ ਲੈਣ ਨਾ ਆਇਓ, ਤੁਸੀਂ ਕਾਹਲੇ ਨਾ ਪਿਓ, ਇਹਨਾਂ ਨੇ ਸ਼ਾਮਾਂ ਤੱਕ ਸਹੀ ਹੋ ਜਾਣਾ, ਦੋਵਾਂ ਜੀਆਂ ਦੀ ਲੜਾਈ ਕੋਈ ਗੱਲ ਨਹੀਂ, ਸਾਡੇ ਘਰੇ ਸਾਰਾ ਕੁਝ ਠੀਕ ਆ। ਉਸ ਤੋਂ ਬਾਅਦ ਮੈਨੂੰ 2:30 ਵਜੇ ਉਹਦੀ ਚਾਚੀ ਦਾ ਫੋਨ ਆਇਆ ਵੀ ਨੀਤੂ ਨੇ ਜਿਹੜੇ ਕੰਮ ਤੋਂ ਡਰਦੇ ਉਹ ਕੰਮ ਕਰਤਾ। ਅਸੀਂ ਕਿਹਾ ਕੀ ਹੋਇਆ? ਤੇ ਕਹਿੰਦੇ ਨੀਤੂ ਨੇ ਫਾਹ ਲੈ ਕੇ ਮਰ ਗਈ। ਮੈਂ ਕਿਹਾ ਨਹੀਂ, ਇਦਾਂ ਨਹੀਂ ਹੋਇਆ, ਕੋਈ ਗੱਲ ਹੋਈ ਦੱਸੋ। ਨਹੀਂ ਇਹ, ਮੈਂ ਕਿਹਾ ਹੈਗੀ ਨਹੀਂ ਤੁਹਾਡੀ? ਕਹਿੰਦੇ ਨਹੀਂ ਹੈਗੀ। ਬਸ ਇਸ ਤੋਂ ਵੱਧ ਕੇ।
ਚਾਚੇ ਦਾ ਕੀ ਰੋਲ ਹੈ ਵਿੱਚ?
ਚਾਚੇ ਨੇ ਇਹੋ ਹੀ, ਮੈਨੂੰ ਤੇ ਇਸ ਚੀਜ਼ ਦਾ ਨਹੀਂ ਪਤਾ, ਇਹਨਾਂ ਨੂੰ ਭੈਣ ਨਾਲ ਗੱਲ ਕੀਤੀ ਉਹਨੇ ਵੀ ਮੈਨੂੰ ਗਲਤ ਕਹਿੰਦਾ। ਮੈਨੂੰ ਇਹੋ ਕਹਿੰਦੀ ਰਹੀ ਚਾਚੀ ਮੇਰੇ ਤੋਂ ਕੰਮ ਜ਼ਿਆਦਾ ਕਰਾਉਂਦਾ ਚਾਚਾ। ਦੂਜੀ ਨੂੰਹ ਨੂੰ ਇਹਨਾਂ ਨੇ ਏਜੰਸੀ ਚ ਲਵਾਇਆ ਤੇ ਮੈਨੂੰ ਕਹਿੰਦੇ ਘਰ ਦਾ ਸਾਰਾ ਕੰਮ ਕਰ, ਘਰ ਦੀ ਇੰਨੀ ਕੋਠੀ ਦੇ ਵਿੱਚ ਲੀਰਾਂ ਲਾ।
ਭੈਣ ਦਾ ਸਕਾ ਸਹੁਰਾ ਹੈ ਨਹੀਂ?
ਨਹੀਂ, ਸਕਾ ਨਹੀਂ ਹੈਗਾ।
ਕਿੰਨਾ ਪੜ੍ਹੀ, ਕਿੰਨਾ ਨੀਤੂ ਕਿੰਨਾ ਪੜ੍ਹੀ?
12 ਪੜ੍ਹੀ ਜੀ।
12 ਪੜ੍ਹੀ।
ਹਾਂਜੀ।
ਤੇ ਘਰ ਵਾਲਾ ਕੀ ਕੰਮ ਕਰਦਾ?
ਘਰ ਵਾਲਾ ਪੈਟਰੋਲ ਪੰਪ ਤੇ ਲੱਗਾ ਜੀ। ਹਾਂਜੀ।
ਠੀਕ।
ਤੇ ਉਹਨੇ ਫੋਨ ਲਾਇਆ ਸੀ ਕਿ ਮੈਨੂੰ ਬਹੁਤ ਤੰਗ ਕਰ ਲੈਂਦੇ ਆ ਤੇ ਘਰੇ ਤੂੰ ਮੇਰੇ ਗੱਲ ਨਾ ਕਿਸੇ ਨੂੰ ਦੱਸੀ। ਤੇ ਮੈਨੂੰ ਅੱਗੇ ਚਾਚਾ ਸਹੁਰਾ ਇਹੀ ਕਹਿੰਦਾ ਆ ਕਿ ਮੇਰੇ ਨਾਲ ਗਲਤ ਕੰਮ ਕਰ। ਤੇ ਜੇ ਮੈਂ ਉਹਨੂੰ ਮਨਾ ਕਰਦੀ ਆ ਤੇ ਮੈਨੂੰ ਕਹਿੰਦਾ ਤੇਰੇ ਤੋਂ ਸਾਰਾ ਕੰਮ ਕਰਾਉਣਾ ਆ, ਮੈਂ ਕਿਸੇ ਨੂੰ ਨੀ ਕੁਛ ਕਹਿਣਾ, ਵੱਡੀ ਨੂੰਹ ਨੇ ਕੋਈ ਕੰਮ ਨਹੀਂ ਕਰਨਾ ਆਣ ਕੇ, ਤੇ ਉਹ ਮੈਨੂੰ ਪੈਸੇ ਦਿੰਦੀ ਆ ਤੇ ਤੂੰ ਹੀ ਸਾਰਾ ਕੰਮ ਕਰੇਂਗੀ, ਨਨਾਣ ਦਾ ਵਿਆਹ ਧਰਿਆ, ਉਹਨਾਂ ਨੇ ਮੈਂ ਕੁਛ ਕਰਨ ਦੇਣਾ। ਮੈਂ ਕਿਹਾ ਚੱਲ ਕੋਈ ਗੱਲ ਨਹੀਂ ਆ, ਤੂੰ ਕਰੀ ਜਾਇਆ ਕਰ ਕੰਮ, ਦੀ ਕਿਹੜੀ ਗੱਲ ਆ। ਤੇ ਕਹਿੰਦੀ ਨਹੀਂ ਮੇਰੇ ਤੋਂ ਹੁੰਦਾ, ਮੇਰੇ ਤੋਂ ਨਹੀਂ ਕੋਈ ਗੱਲਾਂ ਜਰੀਆਂ ਜਾਂਦੀਆਂ, ਜੇ ਮੈਂ ਕੰਮ ਕਰਦੀ ਤੇ ਮੈਂ ਸੌਂਦੀ ਆ, ਮੈਨੂੰ ਬਾਹੋਂ ਫੜ ਕੇ ਧੂ ਕੇ ਕੱਢ ਦੇ ਕਿ ਉੱਠ ਕੰਮ ਕਰ, ਰੋਟੀਆਂ ਖਵਾ, ਸਾਡੇ ਮੂੰਹ ਤੇ ਛਿੱਕੀਆਂ ਨਹੀਂ ਦਿੱਤੀਆਂ।
ਵਜ੍ਹਾ ਕੀ, ਕਾਰਨ ਕੀ ਜਿਹੜਾ ਇਹ ਮਤਲਬ ਤੱਕ?
ਮੈਂ ਉਹਨੂੰ ਕਹਿੰਦਾ ਮੇਰੇ ਨਾਲ ਗਲਤ ਕੰਮ ਕਰ, ਕਿ ਤੇਰਾ ਘਰ ਵਾਲਾ ਨਹੀਂ ਕਾਹੇ ਜੋਗਾ, ਉਹ ਦਵਾਈ ਖਾਂਦਾ ਹੈ ਤੇ ਤੂੰ ਇੱਥੇ ਰਹੀ ਜਾਏਂਗੀ ਤੇ ਬੱਚਾ ਹੋ ਜਾਊਗਾ।
ਜਦੋਂ ਦੇ ਬੇਟਾ ਵਿਆਹ ਹੋਇਆ ਵਾ, ਉਹ ਵਿਆਹ ਤੋਂ ਬਾਅਦ ਚ ਕੋਈ ਝਗੜੇ ਦੀ ਕੋਈ ਗੱਲਬਾਤ ਤੁਹਾਡੇ ਨਾਲ?
ਨਹੀਂ, ਪਹਿਲਾਂ ਤੇ ਇਹੋ ਜਿਹੀ ਕੋਈ ਗੱਲ ਨਹੀਂ ਕਰਦੀ, ਵਧੀਆ ਗੱਲ ਕਰਦੀ ਸੀ। ਆ ਥੋੜੇ ਕੁ ਦਿਨ 10-15 ਦਿਨਾਂ ਦੇ ਵਿੱਚ ਆ ਗੱਲਾਂ ਮੈਨੂੰ ਦੱਸੀਆਂ ਉਹਨੇ ਕਿ ਮੈਨੂੰ ਜੋ ਵਿਆਹ ਹੋਇਆ ਮੈਨੂੰ ਏਦਾਂ ਤੰਗ ਕਰਦਾ ਆ।
ਪਹਿਲਾਂ ਵੀ ਕੋਈ ਇਹਨਾਂ ਦੇ ਕੋਈ
ਨਹੀਂ, ਪਹਿਲਾਂ ਨਹੀਂ ਆ, 10 ਕੁ ਦਿਨ ਦੇ ਵਿੱਚ ਵਿੱਚ ਹੀ ਦੱਸੀਆਂ ਇਹਨਾਂ ਨੇ।
ਹੁਣ ਤੁਹਾਡੇ ਜਿਹੜੇ ਪਰਿਵਾਰ ਵਾਲੇ, ਤੁਹਾਡੇ ਡੈਡੀ ਤੁਹਾਡੇ ਜੀ ਕਹਿੰਦੇ ਵੀ ਅਸੀਂ ਇੱਥੇ ਪੱਟੀ ਪੋਸਟਮਾਰਟਮ ਕਰਾਉਣਾ, ਤਰਨ ਦਾ ਕਰਾਉਣਾ, ਉਹਦਾ ਕੀ ਕਾਰਨ ਕੀ ਹੈ?
ਉਹਨਾਂ ਨੇ ਪੈਸੇ ਪੂਸੇ ਭਰੇ ਹੋ ਸਕਦੇ ਡਾਕਟਰ ਨੂੰ, ਅਸੀਂ ਨਹੀਂ ਮੰਨਣਾ ਚਾਹੁੰਦਾ ਕਿ ਇਹ ਰਿਪੋਰਟ ਸਹੀ ਦੇਣਗੇ, ਇਸ ਕਰਕੇ ਅਸੀਂ ਆਪਣਾ ਮੁਲਾਜ਼ਾ ਇੱਥੇ ਕਰਾਉਣਾ ਚਾਹੁੰਦੇ ਹਾਂ, ਕਿਉਂਕਿ ਉਹ ਘਰੇ ਪੈਸੇ ਦਿੰਦੇ ਰਹੇ, ਉਹਨਾਂ ਦੇ ਅੱਗੇ ਕੇਸ ਵੀ ਆਏ ਜੋ ਉਹ ਪੈਸਿਆਂ ਤੇ ਸਭ ਕੁਝ ਕਰਾਉਂਦੇ ਆ।
ਕੀ ਤੁਸੀਂ ਕੀ ਮੰਗ ਕਰਦੇ, ਕੀ ਹੋਣਾ ਚਾਹੀਦਾ?
ਸਾਨੂੰ ਇਨਸਾਫ ਚਾਹੀਦਾ ਆ, ਬੇਟੀ ਸਾਡੀ ਵਾਪਸ ਆ ਨਹੀਂ ਸਕਦੀ, ਉਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਹੈ।
ਸਭ ਤੋਂ ਜਾ ਕੇ ਪਹਿਲਾਂ ਬੋਡੀ ਦੇਖੀ ਸੀਗੀ, ਮੈਂ ਉਹਨਾਂ ਦੀ ਮਾਸੀ ਹਾਂ। ਮੈਂ ਜਾ ਕੇ ਦੇਖਿਆ, ਮੈਂ ਜਦੋਂ ਦੇਖਿਆ ਤੇ ਗੁੜੀਆ ਜਿਹੜੀ ਉਹਨੂੰ ਲੰਮੇ ਪਾਇਆ ਸੀਗਾ ਤੇ ਆਪ ਸਾਰਾ ਪਰਿਵਾਰ ਹੱਸਦੇ ਪਏ ਸੀਗੇ, ਸੋਫਿਆਂ ਤੇ ਬੈਠੇ ਹੀ ਹੱਸਣ ਦੇ। ਮੈਂ ਜਾ ਕੇ ਪੁੱਛਿਆ, ਮੈਂ ਕਿਹਾ ਸਾਡੀ ਗੁੜੀਆ ਨੂੰ ਕੀ ਕੀਤਾ, ਕੀ ਗੱਲ ਹੋਈ? ਕਹਿੰਦੇ ਇਹਨੇ ਫਾਹ ਲੈ ਲਿਆ। ਮੈਂ ਕਿਹਾ ਫਾਹ ਲੈ ਲਿਆ, ਮੈਨੂੰ ਵਿਖਾਓ, ਜਿੰਨਾ ਫਾਹ ਲਿਆ ਮੈਨੂੰ ਵਿਖਾਓ, ਕਿਹਦੇ ਨਾਲ ਫਾਹ ਲਿਆ? ਇਹ ਪੱਖੇ ਨਾਲ। ਮੈਂ ਪੱਖੇ ਦਾ ਨਿਸ਼ਾਨ ਵਿਖਾ ਦਿਓ ਮੈਨੂੰ। ਕੋਈ ਪੱਖੇ ਦਾ ਨਿਸ਼ਾਨ ਨਹੀਂ, ਕੋਈ ਮਤਲਬ ਜਿੱਦਾਂ ਫਰ ਨਹੀਂ ਟੁੱਟਿਆ, ਕੋਈ ਉਹਤੇ ਤੋਂ ਜਾਲਾ ਉੱਦਾਂ ਲੱਗਾ ਹੈ, ਕੋਈ ਥੱਲੇ ਖਲਾਰਾ ਨਹੀਂ ਪਿਆ, ਕੋਈ ਕੁਛ ਨਹੀਂ ਹੋਇਆ। ਕੁੜੀ ਜਿੱਦਾਂ ਐ ਸੁੱਤੀ, ਚੁੱਪ ਕਰਕੇ ਸੁੱਤੀ ਤੇ ਐ ਬਾਕੀ ਸਾਰੇ ਹੱਸਦੇ ਪਏ ਸੀ। ਮੈਂ ਘਰ ਵਾਲੇ ਨੂੰ ਪੁੱਛਿਆ, ਮੈਂ ਕਿਹਾ ਹਾਂ ਕੀ ਗੱਲ ਹੋਈ? ਮੈਨੂੰ ਨਹੀਂ ਪਤਾ। ਤੇ ਮੈਂ ਕਿਹਾ ਮਾਰੀ ਕਿੰਨੇ? ਅਸੀਂ ਨਹੀਂ ਮਾਰੀ ਹੈ। ਮੈਂ ਕਿਹਾ ਕਿੰਨੇ ਮਾਰੀ? ਆਪੇ ਖੁਦ ਐ ਫਾਹ ਲਿਆ। ਮੈਂ ਕਿਹਾ ਕੋਈ ਉਹਦੇ ਗਹਿਣਾ ਨਹੀਂ ਗਲ ਦੇ ਵਿੱਚ, ਕੋਈ ਕੁਛ ਨਹੀਂ, ਕੰਨਾਂ ਦੇ ਵਿੱਚ ਕੁਛ ਨਹੀਂ। ਮੈਂ ਕਿਹਾ ਤੁਹਾਨੂੰ ਵੇਖਿਆ ਜਦੋਂ ਤੁਸੀਂ ਕਹਿੰਦੇ ਫਾਹ ਲਿਆ ਹੈ ਤਾਂ ਦੱਸੋ ਦਰਵਾਜ਼ਾ ਬੰਦ ਹੀ? ਬੰਦ ਹੀ। ਤੇ ਮੈਂ ਕਿਹਾ ਦਰਵਾਜ਼ਾ ਤੋੜਿਆ? ਮੈਂ ਕਿਹਾ ਦਰਵਾਜ਼ਾ ਤੇ ਸਹੀ ਹੈ ਨਾ? ਮੈਂ ਕਿਹਾ ਮੈਨੂੰ ਦੱਸੋ ਵੀ ਦਰਵਾਜ਼ੇ ਤੋਂ ਆਂਚ ਆਈ? ਨਹੀਂ ਇਹ। ਤੇ ਮੈਂ ਕਿਹਾ ਵੇਖਿਆ ਕਿੱਦਾਂ ਵੀ ਕੋਈ ਇਹ ਮੁੰਡੇ ਸਾਡੇ ਨੇ ਵੇਖਿਆ? ਮੈਂ ਬੂਹਾ ਖੁੱਲਾ ਹੀ ਤੇ ਵੇਖਿਆ। ਮੈਂ ਕਿਹਾ ਬਾਹਰ ਦੂਜਾ ਬਾਹਰ ਵਾਰ ਤੇ ਤੁਹਾਡੇ ਪਰਦੇ ਲੱਗੇ ਸੀ, ਤੁਸੀਂ ਵੇਖਿਆ ਕਿੱਦਾਂ ਵੀ ਅੰਦਰ ਕੁੜੀ ਨੇ ਫਾਹ ਲਿਆ? ਮੈਂ ਕਿਹਾ ਫਾਹ ਤਾਂ ਮੈਨੂੰ ਦੋ ਮਾੜਾ ਜਿਹਾ ਦੱਸ ਦੋ। ਮੈਂ ਮਣਕਾ ਟੁੱਟਾ ਉਹਦਾ? ਨਹੀਂ ਇਹ। ਮੈਂ ਕਿਹਾ ਧੌਣ ਜਿੱਧਰ ਨੂੰ ਮੁੜਦੀ ਉਧਰ ਨੂੰ ਮੁੜ ਜਾਂਦੀ, ਜਿੱਧਰ ਨੂੰ ਕਰੀਏ ਉਧਰ ਨੂੰ।
ਕੋਈ ਕੁੰਡੀ ਕੰਡੀ?
ਕੋਈ ਮਾੜੀ ਜਿਹੀ ਉਹਨਾਂ ਨੇ ਕੁੰਡੀ ਹਿਲਾਈ ਸੀਗੀ।
ਲਾਗੇ ਬੰਨੇ ਕੋਈ ਬਾਰੀ ਬੂਰੀ?
ਕੋਈ ਬਾਰੀ ਨਾ, ਕੁਛ ਨਹੀਂ, ਐਨ ਵਧੀਆ ਜਿੱਦਾਂ ਮਾਰ ਕੇ।
ਕੀ ਕਾਰਨ ਕੀ ਬਣੇ ਜਿਹੜਾ ਇਹਨੂੰ ਮੌਤ ਦੇ ਘਾਟ ਉਤਾਰਿਆ ਗਿਆ?
ਕਾਰਨ ਤੇ ਇਹੀ ਆ ਕਿ ਇਹਨਾਂ ਨੇ ਵੀ ਗਲਤ ਕੰਮ ਕਰਨ ਵਾਸਤੇ ਕਿਹਾ ਸੀ ਵੀ ਚਲੋ ਉਹ ਮੁੰਡਾ ਕਹੇ ਜੋਗਾ ਨਹੀਂ ਆ ਤੇ ਤੂੰ ਮੇਰੇ ਨਾਲ ਰਹਿ।
ਜਦੋਂ ਤੁਸੀਂ ਵਿਆਹ ਬੱਚੀ ਦਾ ਕੀਤਾ, ਉਦੋਂ ਪਹੁੰਚਣ ਕੀਤੀ ਸੀ?
ਉਹ ਨਿਸ਼ਾਨ ਇਹਨਾਂ ਨੇ ਕੀਤੀ, ਇਹਨਾਂ ਰਿਸ਼ਤੇਦਾਰੀ ਦੇ ਵਿੱਚ ਕੀਤਾ ਸੀ।
ਅੱਛਾ, ਰਿਸ਼ਤੇਦਾਰੀ ਸੀ।
ਦਾਦੇ ਦੇ ਸਹੁਰੇ ਸੀ ਇਹਨਾਂ ਦੇ ਰਿਸ਼ਤੇਦਾਰ। ਅਸੀਂ ਕਹਿੰਦੇ ਰਹੇ ਵੀ ਨਾ ਕਰੋ, ਨਾ ਕਰੋ, ਅਸੀਂ ਮੰਨਦੇ ਨਹੀਂ, ਪਰ ਇਹਨਾਂ ਦੇ ਦਾਦੇ ਨੇ ਕਹਿੰਦਾ ਨਹੀਂ ਕੋਈ ਨਹੀਂ, ਮੇਰੇ ਰਿਸ਼ਤੇਦਾਰ ਵਧੀਆ, ਠੀਕ ਹੈ।
ਰੀਤੀ ਰਿਵਾਜ ਨਾਲ ਪੂਰੇ ਵਿਆਹ?
ਰੀਤੀ ਰਿਵਾਜ ਨਾਲ ਵਿਆਹ ਕੀਤਾ, ਲੈਣ ਦੇਣ ਪੂਰਾ ਖੜਿਆ ਇਹਨਾਂ ਨੇ।
ਕੋਈ ਦਾਜ ਦਾ?
ਦਾਜ ਵੀ ਦਿੱਤਾ, ਸਾਰਾ ਕੁਝ ਦਾਜ, ਸਾਰਾ ਘਰ ਭਰ। ਹੁਣ ਗੱਡੀ ਦੀ ਮੰਗ ਵੀ ਕਰਦੇ, ਸਾਨੂੰ ਗੱਡੀ ਚਾਹੀਦੀ ਹੈ।
ਹੁਣ ਕੋਈ ਦਾਜ ਦਾ?
ਹੁਣ ਦਾਜ ਦਾ ਹੀ ਆ, ਮੈਨੂੰ ਇਹ ਕਹਿੰਦੀ ਗੱਡੀ ਮੰਗਦੇ ਆ। ਹੁਣ ਗੱਡੀ ਦਾ ਵੀ ਹੈ ਵੀ ਗੱਡੀ ਮੰਗਦੇ ਆ, ਗੱਡੀ ਲੈ ਕੇ ਆ। ਦੋ ਘਰ, ਉਹ ਇੱਥੋਂ ਗੱਡੀ ਕਿੱਥੋਂ ਲਵੇ? ਘਰ ਤੇ ਉਹਦਾ ਵਿਚਾਰੇ ਦਾ, ਉਹ ਫੈਕਟਰੀ ਜਾ ਕੇ ਕੰਮ ਕਰਦਾ, ਉਹ ਗੱਡੀ ਕਿੱਥੋਂ ਦੇਵੇ? ਉਹਨਾਂ ਤਾਂ ਮਸਾਂ ਆਪਣੀਆਂ ਕੁੜੀਆਂ ਦਾ ਭਾਰ ਹੀ ਲਾਹਿਆ। ਉਹਨਾਂ ਦੀ ਕਿਹੜੀ ਕਿਤੇ ਪੈਲੀ ਇੰਨੀ ਵੀ ਜਿਹੜੀ ਉਹ 1.5 ਕਿੱਲਾ ਤੇ ਪੈਲੀ ਸਾਰੀ।
ਕੰਮ ਕਰਦੇ ਗੁੜੀਆ ਦੇ ਡੈਡੀ?
ਉਹ ਫੈਕਟਰੀ 'ਚ ਲੱਗੇ ਆ ਕੰਬਲਾਂ 1.5-2 ਕਿੱਲੇ ਇੰਨੀ ਕੀ ਆ ਪੈਲੀ।
ਕਿੰਨੇ ਪਰਿਵਾਰ ਚ ਕਿੰਨੀਆਂ ਬੇਟੀਆਂ? ਪਰਿਵਾਰ ਚ ਕਿੰਨੇ ਜੀ ਤੇ ਬੇਟੀਆਂ ਕਿੰਨੀਆਂ?
ਬੇਟੀਆਂ ਇਹਨਾਂ ਦੀਆਂ ਦੋ ਹੀ ਆ, ਬੇਟਾ ਇੱਕ ਹੀ ਆ। ਉਹ ਪਹਿਲਾਂ ਜਿਹੜਾ ਇਹਨਾਂ ਦਾ ਚਾਚਾ ਸੀ, ਉਹਨਾਂ ਦੀ ਵੀ ਡੈਥ ਹੋ ਗਈ। ਤੇ ਉਹ ਚਾਚੀ ਜੀ ਇਹਨਾਂ ਦੀ। ਹੁਣ ਦੋ ਟੱਬਰ ਪਾਲਣ ਦਿਆ ਫੈਕਟਰੀ ਦੇ ਸੋਨੋਂ, ਉਹ ਪੈਸਾ ਕਿੱਥੋਂ ਲੈ ਕੇ ਆਵੇ?
ਠੀਕ।
ਗੱਲ ਕਰਨਾ ਚਾਹੁੰਦੀ ਵੀ ਸਰ, ਮੈਨੂੰ 31 ਜੁਲਾਈ ਨੂੰ ਨਾ ਵੇਖੋ ਰਾਤ 9:02 ਤੇ ਕੁੜੀ ਨੇ ਫੋਨ ਕੀਤਾ। ਮੇਰੇ ਨਾਲ ਬੜਾ ਰੋਈ, ਕਹਿੰਦੀ ਮਾਸੀ ਮੈਂ ਬੜੀ ਤੰਗ ਈ, ਮੈਨੂੰ ਬੜਾ ਮਾਰਦੇ ਕੁੱਟਦੇ ਆ, ਮਾਸੀ ਮੇਰਾ ਕੋਈ ਹੱਲ ਕਰ। ਤੇ ਮੈਂ ਹੀ ਕਿਹਾ ਪੁੱਤ ਨਾ ਕਰ, ਕੋਈ ਗੱਲ ਨਹੀਂ, ਅੱਗੇ ਤੇਰੇ ਪਿਓ ਨੇ ਮਸਾਂ ਵਿਆਹੀ ਕੀਤੀ ਹੈ। ਕਹਿੰਦੀ ਨਹੀਂ ਮਾਸੀ, ਮੇਰਾ ਜਿਹੜਾ ਚਾਚਾ ਸਹੁਰਾ ਵਾ ਮੈਨੂੰ ਕਹਿੰਦਾ ਵਾ ਵੀ ਮੇਰੇ ਨਾਲ ਤੂੰ ਸੰਬੰਧ ਬਣਾ, ਮੇਰੇ ਪੁੱਤ ਦੇ ਪੱਲੇ ਕੁਛ ਨਹੀਂ ਹੈਗਾ, ਬੱਚਾ ਆਪਾਂ ਕਰ ਲਾਂਗੇ, ਤੂੰ ਏਦਾਂ ਨਾ ਕਰ, ਜਾਂ ਤੂੰ ਗੱਡੀ ਲਿਆ ਜਾਂ ਮੇਰੇ ਨਾਲ ਸੰਬੰਧ ਬਣਾ। ਬਸ ਆਹ ਗੱਲਾਂ ਮੇਰੇ ਨਾਲ ਧੀ ਨੇ ਕੀਤੀਆਂ ਤੇ ਰੋਂਦੀ ਸੀ ਉੱਚੀ ਉੱਚੀ ਵੀ ਕੁਝ ਕਰ ਮਾਸੀ, ਕੁਝ ਕਰ। ਤੇ ਮੈਂ ਕੁਝ ਨਹੀਂ ਕਰ ਪਾਈ ਧੀ ਦੀ। ਧੀ ਜਾ ਕੇ ਵੇਖੀ ਆ ਤੇ ਮਰੀ ਪਈ, ਉਹਨਾਂ ਨੇ ਆਪ ਮਾਰੀ ਆ। ਧੀ ਖੁਦ ਨਹੀਂ ਮਰੀ, ਧੀ ਤੇ ਇਲਜ਼ਾਮ ਲਾਉਂਦੇ ਆ ਵੀ ਧੀ ਆਪ ਮਰੀ, ਪਰ ਨਹੀਂ, ਉਹਨਾਂ ਨੇ ਮਾਰੀ ਆ।
ਕਿੰਨਾ ਚਿਰ ਹੋਇਆ ਵਿਆਹ ਹੋਏ ਨੂੰ?
ਸਰ 6 ਮਹੀਨੇ ਹੋਏ ਆ, 5-6 ਮਹੀਨੇ ਹੋਏ ਸਰ।
6 ਮਹੀਨੇ ਵਿੱਚ ਵਿੱਚ ਕੋਈ ਗੱਲਬਾਤ ਹੋਈ ਪਹਿਲਾਂ?
ਸਰ ਪਹਿਲਾਂ ਨਹੀਂ ਕੋਈ ਗੱਲਬਾਤ ਹੋਈ ਸਰ, ਉਹ ਥੋੜੇ ਦਿਨ ਹੋ ਗਏ ਹੁਣੇ ਮੁੱਦਾ ਚੁੱਕਿਆ।
ਹੁਣ ਕੀ ਮੰਗ ਕਰਦੇ ਹੋ?
ਹਾਂਜੀ ਸਰ, ਮੰਗ, ਹਾਂਜੀ।
ਮੰਗ ਕੀ ਕਰਦੇ ਹੋ?
ਸਰ ਮੰਗ ਅਸੀਂ ਇਹੋ ਕਰਦੇ ਆ ਕਿ ਸਾਨੂੰ ਇਨਸਾਫ ਚਾਹੀਦਾ ਆ, ਸਾਨੂੰ ਇਨਸਾਫ ਚਾਹੀਦੀ, ਸਾਡੀ ਧੀ ਨੂੰ ਇਨਸਾਫ ਮਿਲੇ, ਬਸ ਸਾਨੂੰ ਇਹੀ ਚਾਹੀਦਾ ਸਰ।
ਕਿਹਦਾ ਕਿਹਦਾ ਨਾਮ ਪਰਚਾ ਦਰਜ ਜਿਹੜਾ ਹੋਇਆ, ਕਿਹਦਾ ਕਿਹਦਾ ਨਾਮ ਦਿੱਤਾ ਗਿਆ ਵਿੱਚ?
ਸਰ ਉਹਦੇ ਚਾਚਾ ਸਹੁਰੇ ਦਾ ਤੇ ਮੁੰਡੇ ਦਾ ਤੇ ਸਰ, ਪਰ ਉਹਨਾਂ ਦੀਆਂ ਜਿਹੜੀਆਂ ਨਾਲ ਨਨਾਣ ਕੁੜੀਆਂ ਵਾ, ਨਨਾਣ ਆ, ਉਹ ਵੀ ਨਾਲ ਆ ਸਰ, ਸਾਰੀਆਂ ਨਾਲ ਆ।
ਪੁਲਿਸ ਵੱਲੋਂ ਕੋਈ ਆਸ਼ਵਾਸਨ?
ਸਰ ਪੁਲਿਸ ਵੱਲੋਂ ਕੀ ਗੱਲ ਕਰੀਏ ਸਰ, ਪੁਲਿਸ ਤੇ ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ ਸਰ, ਬਾਹਰ ਤੁਰੇ ਫਿਰਦੇ, ਭੱਜੇ ਫਿਰਦੇ, ਪੁਲਿਸ ਨੇ ਅਜੇ ਤੱਕ ਕੋਈ ਮੁਕੱਦਮਾ ਨਹੀਂ, ਕੋਈ ਉਹਨਾਂ ਨੇ ਕਦਮ ਨਹੀਂ ਚੁੱਕਿਆ ਸਰ, ਉਹਨਾਂ ਨੂੰ ਕੋਈ ਫੜਿਆ ਨਹੀਂ।
ਗ੍ਰਿਫਤਾਰੀ ਹੋਈ? ਕੋਈ ਗੱਲ ਚੱਲ ਰਹੀ ਹੈ ਕਿ ਪੋਸਟਮਾਰਟਮ ਹੋ ਰਿਹਾ?
ਸਰ ਪੋਸਟਮਾਰਟਮ ਤੇ ਹੋ ਰਿਹਾ, ਹੁਣ ਹੋ ਗਿਆ ਸ਼ਾਇਦ, ਤਰਨ ਤਾਰਨ ਸਰ ਆ ਰਹੇ ਆ ਘਰ ਨੂੰ। ਪੱਟੀਓਂ ਸਰ, ਪੱਟੀ। ਸਰ ਅਸੀਂ ਹੁਣ ਤੇ ਇਹੋ ਹੀ ਮੰਗ ਕਰਦੇ, ਹੁਣ ਅਸੀਂ ਘਰੇ ਬੈਠੇ ਕੀ ਕਹੀਏ ਅਸੀਂ। ਹਾਂਜੀ।
ਭਾਜੀ ਕੀ ਨਾਮ ਆਪਣਾ ਜੀ?
ਦਿਲਬਾਗ ਸਿੰਘ ਜੀ।
ਇਹ ਕਿਹੜਾ ਪਿੰਡ 'ਚ ਹੈ?
ਸਰਹਾਲੀ ਮੰਡੀ ਜੀ।
ਭਾਜੀ ਜਿਹੜੀ ਨਵਨੀਤ ਕੌਰ ਦੀ ਜਿਹੜੀ ਮੌਤ ਹੋਈ ਆ, ਉਹਦੇ ਜਿਹੜੇ ਪਰਿਵਾਰ ਵਾਲੇ ਇਹ ਆਰੋਪ ਲਗਾਇਆ ਵੀ ਸਾਡੀ ਜਿਹੜੀ ਕੁੜੀ ਨੂੰ ਤੁਸੀਂ ਕਤਲ ਕੀਤਾ ਵਾ, ਕਿਉਂ ਕੀਤਾ ਵਾ? ਕਿਉਂਕਿ ਜਿਹੜਾ ਚਾਚਾ ਸਹੁਰਾ ਸੀ ਉਹ ਕਹਿੰਦਾ ਸੀ ਮੇਰੇ ਨਾਲ ਗਲਤ ਸੰਬੰਧ ਬਣਾ। ਤੁਹਾਡਾ ਚ ਕੀ ਕਹਿਣਾ?
ਸਰ ਇਹ ਸਾਰੀਆਂ ਗੱਲਾਂ ਬੇਬੁਨਿਆਦ ਆ, ਸਾਰੀਆਂ ਗੱਲਾਂ ਬੇਬੁਨਿਆਦ ਆ, ਕੋਈ ਇਹੋ ਜਿਹੀ ਹੈਗੀ ਨਹੀਂ ਹੈ, ਗਲਤ ਐਲੀਗੇਸ਼ਨ ਲਾਉਣ ਡਿਆ। ਸਾਡਾ ਉਹ ਘਰ ਦਾ ਪਰਿਵਾਰ ਆ, ਭੂਆ ਮੇਰੀ ਸਗੀ ਦੀ ਪੋਤਰੀ ਆ, ਕੋਈ ਇਹੋ ਜਿਹੀ ਗੱਲਬਾਤ ਨਹੀਂ, ਕੋਈ ਲੜਾਈ ਝਗੜਾ ਨਹੀਂ ਆ। ਉਹਨੇ ਖੁਦ ਆਪ ਖੁਦਕੁਸ਼ੀ ਕੀਤੀ, ਆਤਮ ਹੱਤਿਆ ਕੀਤੀ ਉਹਨੇ। ਕਿਸੇ ਨੇ ਫਾਹ ਨਹੀਂ ਦਿੱਤਾ, ਕਿਸੇ ਨੇ ਗਲ ਨਹੀਂ ਘੁੱਟਿਆ, ਇੱਥੇ ਪੱਖੇ ਨਾਲ ਪਾ ਕੇ ਤੇ ਉਹ ਲਮਕ ਗਈ।
ਆਖਰ ਕਾਰਨ ਕੀ ਹੈ, ਕਿਉਂ ਉਹਨੇ ਖੁਦਕੁਸ਼ੀ ਕੀਤੀ? ਕੋਈ ਲੜਾਈ ਝਗੜਾ ਸੀ ਜਾਂ ਕੋਈ ਦਾਜ ਦਾ ਕੰਮ ਸੀ ਜਾਂ
ਕੋਈ ਦਾਜ ਦਾ ਨਹੀਂ, ਕੋਈ ਲੈਣ ਦੇਣ ਨਹੀਂ ਹੋਇਆ, ਨਾ ਹੀ 1 ਰੁਪਈਏ ਦੀ ਚੀਜ਼ ਨਹੀਂ ਮੰਗੀ। ਜੇ ਮੰਗੀ ਆ ਤੇ ਇਹ ਸਾਨੂੰ ਸਬੂਤ ਕਰ ਦੇਣ ਵੀ ਮੰਗੀ।
ਫਿਰ ਕਾਰਨ ਕੀ, ਉਹਦੀ ਮੌਤ ਦਾ ਕਾਰਨ ਕੀ ਬਣਿਆ?
ਕਾਰਨ, ਮੌਤ ਦਾ ਕਾਰਨ ਇੱਕ ਤੇ ਮੋਬਾਈਲ ਮੰਗਦੀ ਸੀ ਤੇ ਇੱਕ ਗਲਤ ਹਰਕਤਾਂ ਕਰਦੀ ਸੀ ਉਹ ਆਪ। ਉਹ ਅੱਜ ਕੋਲ ਮੇਰੇ ਮੈਸੇਜ, ਆਡੀਓ ਸਭ ਕੁਝ ਮੇਰੇ ਕੋਲ। ਜੇ ਆਖੋ ਤੇ ਮੈਂ ਉਹ ਜੱਗ ਜ਼ਾਹਰ ਕਰ ਦੂੰਗਾ।
ਪਰ ਹੁਣ ਤੁਹਾਡੇ ਤੇ ਉਹਨਾਂ ਨੇ ਆਰੋਪ ਲਗਾ ਦਿੱਤੇ ਆ ਵੀ ਇਹਦਾ ਮੁੰਡਾ ਨੰਬਰ ਦੀ ਸੀ, ਇਹੋ ਜਿਹੀ ਕੋਈ ਗੱਲਬਾਤ ਸਾਹਮਣੇ ਕੋਈ ਆਈ?
ਵੇਖੋ ਜੀ, ਮੁੰਡੇ ਦਾ ਟੈਸਟ ਕਰਾ ਲੈਣ, ਜੇ ਮਰਦ ਦਾ ਟੈਸਟ ਕਰਾ ਲੈਣ। ਬਾਕੀ ਜੇ ਮੇਰੇ ਤੇ ਆਰੋਪ ਲਾਇਆ, ਮੇਰੀਆਂ ਧੀਆਂ ਬਰਾਬਰ ਆ ਸਮਝੋ, ਜੇ ਮੈਂ ਉਹਨੂੰ ਕਿਹਾ ਤਾਂ ਮੈਂ ਆਪਦੀ ਧੀ ਨੂੰ ਕਹਿਤਾ।
ਤੇ ਬਾਕੀ ਮੰਤਰੀ ਸਾਹਿਬ ਕੋਲ ਵੀ ਅਸੀਂ ਆਪਦਾ ਪੱਖ ਰੱਖਾਂਗੇ। ਜੇ ਅਸੀਂ ਦੋਸ਼ੀ ਹਾਂ ਤੇ ਸਾਨੂੰ ਸਜ਼ਾ ਹੋਵੇ, ਜੇ ਉਹ ਆ ਤੇ ਉਹਨਾਂ ਨੂੰ।
ਉਹਨਾਂ ਦੇ ਵੀ ਕਹਿਣਾ ਵਾ ਵੀ ਕੋਈ ਕਾਰ ਕੂਰ ਮੰਗਦੇ ਸੀ, ਕੋਈ ਗਹਿਣਾ ਜਿਹੜਾ ਉਹ ਵੀ ਨਾ ਸਾਂਭ ਲਿਆ।
ਕਾਰ ਸਾਡੇ ਘਰ ਖਲੋਤੀ ਹੈ ਜੀ, ਸਾਨੂੰ ਕਾਰ ਮੰਗਣ ਦੀ ਕੀ ਲੋੜ ਹੈ? ਜਿਹੜਾ ਗਹਿਣਾ ਵਾ ਉਹ ਖੁਦ ਇਹਦੀ ਚਾਚੀ ਨੇ ਇਹਦੇ ਗਲੋਂ ਲਵਾਇਆ ਵਾ, ਇਹ ਦਰਬਾਰ ਸਾਹਿਬ ਚੱਲੀ ਐ ਤੇ ਉਹਨੇ ਆਖਿਆ ਵੀ ਪਹਿਲਾਂ ਗਹਿਣਾ ਲਾਹ, ਫੇਰ ਤੈਨੂੰ ਮੈਂ ਨਾਲ ਖੜਨਾ। ਉਹ ਗਹਿਣਾ ਉਦਾਂ ਹੀ ਉਹ ਨਾਲ ਲੈ ਆਈ ਆ, ਉਹਨੇ ਆ ਕੇ ਮੈਨੂੰ ਫੜਾਤਾ ਵਾ। ਮੈਂ ਕਿਹਾ ਪਾ ਲਾ, ਕਹਿੰਦੀ ਨਹੀਂ ਮੈਂ ਪਾਉਣਾ ਨਹੀਂ ਹੈ, ਕਦੀ ਲਾਹ ਲਾ ਕਦੀ ਪਾ ਲਾ, ਤੇ ਲੁੱਟ ਖੋਹ ਬੜੀ ਹੁੰਦੀ ਆ, ਮੈਂ ਨਹੀਂ ਪਾਉਣਾ।
ਜਿੱਦਣ ਨਵਨੀਤ ਦੀ ਮੌਤ ਹੋਈ ਉਦੋਂ ਤੁਸੀਂ ਸਾਰਾ ਪਰਿਵਾਰ ਕਿੱਥੇ?
ਉਦਣ ਵੇਖੋ ਜੀ, ਪਹਿਲਾਂ ਦੇ ਬੰਦੇ ਲੱਗੇ ਸੀ ਦਿਹਾੜੀ ਵਾਲੇ ਤੇ ਆਪਣਾ ਰੋਟੀਆਂ ਖਵਾਈਆਂ ਉਹਨੇ 12:30 ਵਜੇ ਉੱਠ ਕੇ। ਫਿਰ ਬਾਅਦ ਚ ਭਾਂਡੇ ਧੋ ਕੇ ਮੈਂ ਇੱਕ ਕੁ ਦੇ 1:30 ਕੁ ਦੇ ਕਰੀਬ ਮੈਂ ਭੱਠੀ ਨੂੰ ਚਲੇ ਗਿਆ। ਮੈਂ ਸ਼ੈੱਡ 'ਚ ਬੰਦਿਆਂ ਕੋਲ ਬੈਠਾ ਰਿਹਾ, ਮੈਂ ਨਹੀਂ ਮੁੜ ਕੇ ਅੰਦਰ ਆਇਆ ਭਈ ਕੀ ਬਣਿਆ ਕੀ ਨਹੀਂ। ਬਾਕੀ ਜਿਹੜੀ ਮੇਰੇ ਘਰ ਦੀ ਆ ਉਹ ਥੋੜ੍ਹੀ ਜਿਹੀ ਟੈਨਸ਼ਨ ਦੀ ਮਰੀਜ਼ ਆ, ਉਹ ਆਪਦੀ ਦਵਾਈ ਚੱਲਦੀ ਆ, ਦਵਾਈ ਖਾ ਕੇ ਤੋਂ ਲੰਮੇ ਪੈ ਗਈ। ਜਿਹੜੇ ਦੂਜੀ ਆਪਣੀ ਦੂਜੀ ਗੁੜੀਆ ਵਾ, ਉਹ ਛੋਟਾ ਬੇਟਾ ਵਾ ਵੱਡੀ ਨੂੰਹ ਦਾ, ਤੇ ਉਹ ਉਹਨੂੰ ਲੈ ਕੇ ਤੇ ਦੂਜੇ ਰੂਮ 'ਚ ਪੈ ਗਈ।
ਫਿਰ ਇਹ ਜਿਹੜੀ ਡੈੱਡ ਬੋਡੀ ਕਿੰਨੇ ਉਤਾਰੀ, ਕਿੰਨੇ ਫਿਰ ਕਿੱਦਾਂ ਲਾਈ?
ਇਹ ਡੈੱਡ ਬੋਡੀ ਜਦੋਂ ਮੈਨੂੰ ਬੇਟੇ ਮੇਰੇ ਨੇ ਫੋਨ ਕੀਤਾ ਵਾ, ਮੈਂ ਅੱਗੇ ਵੀ ਤੁਹਾਨੂੰ ਦੱਸਿਆ ਵੀ ਸਾਡੇ ਤੋਂ ਤੀਜਾ ਚੌਥਾ ਫੋਨ ਨਹੀਂ ਹੈਗਾ, ਸਾਡੇ ਤੋਂ ਬਸ ਇਹੋ ਤਿੰਨ ਫੋਨ ਨੇ। ਘਰ ਦੇ ਵਿੱਚ ਅਸੀਂ ਫੋਨ ਨਹੀਂ ਰੱਖਿਆ ਵੀ ਕੋਈ ਗਲਤ ਗੱਲ ਹੋਊਗੀ ਕਿ ਨਿਆਣੇ ਦਾ ਨਾਂ ਲੱਗੂਗਾ। ਤੇ ਇਹਨੂੰ ਮੈਂ ਮੁੰਡੇ ਨੂੰ ਫੋਨ, ਇਹਨਾਂ ਫੋਨ ਕੀਤਾ, ਮੈਂ ਉਹ ਟਾਈਮ ਸਕੂਲ ਆ, ਸਕੂਲੋਂ ਮੈਂ ਦੱਸਦਾ ਮੇਰੇ ਤੋਂ ਬੈਟਰੀ ਵਾਲੀ ਸਕੂਟਰੀ ਮਤਲਬ ਤੁਰਦੀ ਨਹੀਂ, ਜ਼ਿਆਦਾ ਭੱਜਦੀ ਨਹੀਂ ਗੀ। ਮੈਂ ਮੁੰਡੇ ਨੂੰ ਫੋਨ ਕੀਤਾ ਵਾ, ਉਹ ਆਪਣੇ ਕੋਲ ਵੀਡੀਓ ਮਤਾ ਹੈਗੀਆਂ ਭਈ 8 ਵਜੇ ਤੋਂ ਲੈ ਕੇ ਮੁੰਡਾ ਉੱਥੇ ਕੰਮ ਕਰਨ ਡਿਆ। ਤੇ ਇਹ ਮੇਰੇ ਆਉਣ ਤੋਂ ਪਹਿਲਾਂ ਮੁੰਡਾ ਨਾਲ ਹੀ ਪੰਪ ਆ ਆਪਣੇ ਇੱਥੇ, ਤੇ ਮੁੰਡਾ ਪਹਿਲਾਂ ਆ ਗਿਆ ਵਾ। ਇਹਨੇ ਆ ਕੇ ਧੱਕਾ ਮਾਰਿਆ ਬੂਹੇ ਨੂੰ, ਤਿੰਨ ਧੱਕੇ ਮਾਰੇ, ਤੀਜੇ ਧੱਕੇ ਨਾਲ ਕੁੰਡੀ ਪੁੱਟੀ ਗਈ। ਆ ਕੇ ਇਹਨਾਂ ਦਾ ਥੱਲੇ ਇਹਨੇ ਮੁੰਡੇ ਨੇ ਚੁੱਕੀ ਆ ਤੇ ਕੁੜੀ ਨੇ ਗਲ ਚੋਂ ਸਾਫਾ ਲਾਹਿਆ ਵਾ ਤੇ ਇਹਨਾਂ ਵੇਖਿਆ ਵੀ ਕੋਈ ਸਾਹ ਹੋਊਗਾ, ਓਨੇ ਚਿਰ ਨੂੰ ਮੈਂ ਵੀ ਆ ਗਿਆ, ਪਰ ਉਹਦੀ ਡੈਥ ਹੋ ਚੁੱਕੀ ਹੈ।
ਤੁਹਾਡੇ ਤੇ ਹੀ ਪਰਿਵਾਰ ਆਰੋਪ ਕਿਉਂ ਲਗਾ ਰਿਹਾ?
ਇਹ ਤੁਹਾਨੂੰ ਪਰਿਵਾਰ ਨੂੰ ਪਤਾ ਹੋਊਗਾ, ਜਦੋਂ ਮੰਨ ਲਓ ਜੇ ਮੰਨ ਲਾ ਪਰਿਵਾਰ ਨੇ ਲਾਏ ਹੀ, ਪਰਿਵਾਰ ਮੇਰੇ ਕੋਲ ਆਉਂਦਾ, ਆਪਦਾ ਪੱਖ ਰੱਖਦਾ ਮੇਰੇ ਕੋਲ। ਤੇ ਹੁਣ ਇਹ ਥੋੜਾ ਵੀ ਅੱਜ ਉਹਦੀ ਜਾਨ ਚਲੇ ਗਈ ਆ ਤੇ ਇਹ ਆਰੋਪ ਲਾਉਣ ਡੇ ਆ, ਉਹਦੇ ਹੁੰਦਿਆਂ ਗੱਲ ਕਰਦੇ। ਮੈਂ ਵੀ ਮੰਨਦਾ ਵੀ ਹਾਂ ਠੀਕ ਆ, ਨੂੰਹ ਸਾਡੀ ਵੀ ਕਹਿਣ ਡਈ ਆ, ਇਸ ਤਰ੍ਹਾਂ ਗਲਤ ਗੱਲ ਹੈ।
ਹੁਣ ਫਿਰ ਜੋ ਤੁਹਾਡੇ ਤੇ ਆਰੋਪ ਲਗਾਏ ਗਏ ਉਹ
ਬੇਬੁਨਿਆਦ ਹੈ ਜੀ, ਬੇਬੁਨਿਆਦ।
ਕੀ ਮੰਗ ਕਰਦੇ ਤੁਸੀਂ?
ਇਸ ਚੀਜ਼ ਦੀ ਮੈਂ ਅੱਗੇ ਵੀ ਤੁਹਾਨੂੰ ਦੱਸਿਆ, ਇਸ ਚੀਜ਼ ਦੀ ਮੈਂ ਸਹੁੰ ਦੇਣ ਨੂੰ ਟਾਹਲਾ ਸਾਹਿਬ ਤਿਆਰ ਹਾਂ। ਤੇ ਇਹ ਵੀ ਜੇ ਬਾਹਲੀ ਗੱਲ, ਇਹ ਵੀ ਟਾਹਲਾ ਸਾਹਿਬ ਆਉਂਦੇ, ਮੈਂ ਵੀ ਆਉਂਦਾ, ਉੱਥੇ ਆ ਕੇ ਇਹ ਵੀ ਸਹੁੰ ਖਾ ਜਾਣ। ਜੇ ਇਹ ਸੱਚੇ ਤੇ ਇਹ ਖਾ ਜਾਣ, ਜੇ ਮੈਂ ਸੱਚਾ ਤਾਂ ਮੈਂ ਖਾ ਜਾਵਾਂ।
ਕੀ ਮੰਗ ਕਰਦੇ, ਕੀ ਹੋਣਾ ਚਾਹੀਦਾ?
ਮੰਗ ਮੈਂ ਇਹ ਨਾ ਵੀ ਬਿਲਕੁਲ ਇਨਸਾਫ ਹੋਣਾ ਚਾਹੀਦਾ, ਗਲਤ ਕੰਮ ਨਹੀਂ ਹੋਣਾ ਚਾਹੀਦਾ।
ਹਾਂਜੀ।
ਮੇਰਾ ਨਾਮ ਸੁਖਦੇਵ ਸਿੰਘ।
ਸੁਖਦੇਵ ਸਿੰਘ ਜੀ, ਜਿਹੜੀ ਕੁੜੀ ਨਵਨੀਤ ਕੌਰ ਡੈਥ ਹੋਈ ਹੈ, ਉਹਦੇ ਪੇਕੇ ਪਰਿਵਾਰ ਕਹਿੰਦੇ ਆ ਵੀ ਸਹੁਰੇ ਪਰਿਵਾਰ ਨੇ ਮਾਰਿਆ ਵਾ ਤੇ ਸਰਦਾਰ ਦਿਲਬਾਗ ਸਿੰਘ ਜਿਹੜਾ ਵਾ ਇਹ ਕੁੜੀ ਨਾਲ ਗਲਤ ਸੰਬੰਧ ਬਣਾਉਣਾ ਚਾਹੁੰਦਾ ਸੀ, ਜਿਹਦੇ ਕਰਕੇ ਕੁੜੀ ਨੂੰ ਇਹਨਾਂ ਮਾਰਤਾ ਵਾ। ਤੁਹਾਡਾ ਚ ਕੀ ਕਹਿਣਾ?
ਦੇਖੋ ਜੀ, ਮੇਰਾ ਇਹ ਕਹਿਣਾ ਵਾ, ਇਹਦੀਆਂ ਤਿੰਨ ਧੀਆਂ ਵਾ, ਦੋ ਧੀਆਂ ਇਹਦੀਆਂ ਆਪਦੀਆਂ, ਇੱਕ ਇਹਦੇ ਭਰਾ ਜਿਹਦੀ ਡੈਥ ਹੋਈ ਆ, ਉਹਦੀ ਵੀ ਇਹ ਆਪਦੀ ਧੀ ਸਮਝਦਾ। ਪਰਿਵਾਰ ਬਿਲਕੁਲ ਸਾਫ ਸੁਥਰਾ, ਔਰ ਬਹੁਤ ਹੀ ਵਧੀਆ, ਅਸੀਂ ਬਹੁਤ ਇਹਨਾਂ ਦੇ ਲਾਗੇ ਰਹਿੰਦੇ ਹਾਂ, ਪਰ ਇਹੋ ਜਿਹਾ ਅਜੇ ਤੱਕ ਕੋਈ ਵੀ ਸਾਨੂੰ ਇਹੋ ਜਿਹੀ ਕੰਪਲੇਂਟ ਨਹੀਂ ਆਈ ਇਹਦੀ ਵੀ ਇਹੋ ਜਿਹਾ ਕੋਈ ਮਤਲਬ ਕਦਮ ਚੁੱਕੇਗਾ। ਬਾਕੀ ਇਹ ਪਿਓਆਂ ਨਾਲ ਵੱਧ ਉਹਨਾਂ ਬੱਚਿਆਂ ਦੇ ਨਾਲ ਜਿਹੜਾ ਵਾ ਵੀ ਪਿਆਰ ਕਰਦਾ ਵਾ। ਔਰ ਦੂਸਰੀ ਵੱਡੀ ਨੂੰਹ ਆ, ਉਹਨੂੰ ਤੁਸੀਂ ਉਹਦਾ ਵੀ ਪੱਖ ਲੈ ਸਕਦੇ ਜੀ, ਉਹ ਇਹ ਕਿਸ ਤਰ੍ਹਾਂ ਦਾ ਬੰਦਾ ਵਾ। ਔਰ ਜੇ ਇਹ ਅੱਜ ਇਲਜ਼ਾਮ ਲਾ ਰਹੇ ਆ, ਇਹਨਾਂ ਦੀ ਤਾਂ ਰਿਸ਼ਤੇਦਾਰੀ ਸੀ ਯਾਰ। ਉਹ ਜਾਣਦੇ ਆ ਦਿਲਬਾਗ ਸਿੰਘ ਨੂੰ, ਚੰਗੀ ਤਰ੍ਹਾਂ ਜਾਣਦੇ ਆ। ਇਹ ਭੂਆ ਫੁੱਫੜ ਦਾ ਰਿਸ਼ਤਾ ਬਹੁਤ ਨੇੜ ਦਾ ਹੁੰਦਾ ਵਾ। ਔਰ ਜਦੋਂ ਇਹ ਰਿਸ਼ਤੇ ਇਹਨਾਂ ਦਾ ਉਹ ਬੱਚੀ ਦਾ ਰਿਸ਼ਤਾ ਪਹਿਲਾਂ ਸੁੱਟਾ ਵਾ, ਉਹਨੇ ਪ੍ਰੇਮ ਸੰਬੰਧ ਬਣਾਏ ਪਹਿਲੋਂ ਬੱਚੀ ਨੇ। ਉਹ ਚਲੋ ਉਹਨਾਂ ਦਾ ਘਰੋਂ ਕਿਸ ਤਰ੍ਹਾਂ ਵੀ ਗਈ ਜੇ ਸਾਨੂੰ ਨਹੀਂ ਪਤਾ, ਉਹ ਪਰਮੇਸ਼ਰ ਜਾਣਦਾ। ਔਰ ਉੱਥੋਂ ਤਲਾਕ ਹੋ ਗਿਆ ਔਰ ਫੁੱਫੜ ਨੇ ਕਿਹਾ ਇਹਨਾਂ ਨੂੰ ਆ ਕੇ ਵੀ ਆਪਣਾ ਬੱਚੀ ਜਿਹੜੀ ਸਾਰੇ ਉਮਰ ਤਾਨੇ ਮਿਹਣੇ ਖਾਂਦੀ ਰਹੂਗੀ ਤੇ ਆਪਾਂ ਇਹ ਨਾ ਇਹ ਹੋ ਸਕੇ ਤਾਂ ਆਪਾਂ ਇਸ ਹਰਵਿੰਦਰ ਸਿੰਘ ਨਾਲ ਆਪਾਂ ਰਿਸ਼ਤਾ ਜੋੜ ਲਈਏ। ਇਹਨੇ ਹਾਂ ਭਰਤੀ ਹੈ। ਔਰ ਚਲੋ ਬੜਾ ਬਹੁਤ ਸੋਹਣਾ ਹੋ ਗਿਆ। ਸਾਡੇ ਕੋਲ ਗੱਲ ਕੀਤੀ ਹੈ, ਚਲੋ ਬਹੁਤ ਵਧੀਆ ਹੋਇਆ ਇਹ ਚੀਜ਼, ਜਿਹੜਾ ਰਿਸ਼ਤਾ ਹੋ ਗਿਆ, ਬਹੁਤ ਵਧੀਆ ਚੀਜ਼ ਹੈ। ਤੇ ਉਸ ਤੋਂ ਬਾਅਦ ਜੇ ਪਹਿਲੋਂ ਇਹਨਾਂ ਨੂੰ ਪਤਾ ਹੁੰਦਾ ਵੀ ਇਹ ਇਸ ਤਰ੍ਹਾਂ ਦਾ ਬੰਦਾ, ਤੇ ਫਿਰ ਮੰਨ ਲਓ ਇਹ ਰਿਸ਼ਤਾ ਕਰਨਾ ਨਹੀਂ ਚਾਹੀਦਾ। ਬਾਕੀ ਬਿਲਕੁਲ ਜਿਹੜਾ ਭੂਆ ਤੇ ਮਾਮੇ ਦਾ ਰਿਸ਼ਤਾ ਹੁੰਦਾ ਨਾ ਬੱਚਿਆਂ ਦਾ, ਇਹ ਆਪਾਂ ਜਾਣੂ ਨੇ ਇਹਨਾਂ ਚੀਜ਼ਾਂ ਤੋਂ। ਤੇ ਅੱਜ ਉਹ ਜੇ ਮਰ ਗਈ ਹੈ ਤੇ ਉਹਦੀ ਆਪਾਂ ਮਿੱਟੀ ਪਲੀਤ ਕਰਦੇ ਆ। ਤੇ ਇਹ ਇਹਨਾਂ ਵਾਸਤੇ ਤੇ ਮੈਨੂੰ ਤੇ ਬੜਾ ਦੁੱਖ ਲੱਗਦਾ ਵੀ ਬੱਚੀ ਦੀ ਕਿਉਂ ਜਾ ਰਹੀ, ਇਹੋ ਜਿਹੀ ਕਿਉਂ ਮਿੱਟੀ ਪਲੀਤ ਕਰਦੇ ਆ। ਚੰਗੀ ਗੱਲ ਨਹੀਂ।
ਉਹ ਪਰਿਵਾਰ ਵਾਲੇ ਕਹਿ ਰਹੇ ਵੀ ਇਹ ਜਿਹੜੇ ਸਹੁਰੇ ਪਰਿਵਾਰ ਵਾਲੇ ਕਹਿੰਦੇ ਵੀ 40,000 ਰੁਪਏ ਲੈ ਲਓ ਤੇ ਆਪਾਂ ਖਤਮ ਕਰਾ ਕੇ ਦਈਏ ਗੱਲਬਾਤ।
ਨਹੀਂ ਜੀ। ਦੇਖੋ ਜੀ, 40 ਲੱਖ ਦੀ ਉਹਨਾਂ ਨੇ ਪਹਿਲੋਂ ਆਹ ਵੀ ਸਾਡੇ ਪ੍ਰਾਹੁਣਾ ਬੈਠਾ, ਇਹ ਫੋਨ ਤੇ ਗੱਲ ਹੋਈ ਆ, ਆਂਦਾ ਕੋਈ ਆਂਦਾ 40 ਲੱਖ ਲੈ ਲਈਏ, ਕੋਈ ਆਂਦਾ 20 ਲੱਖ ਲੈ ਲਈਏ, ਤੇ ਆਪਾਂ ਆਂਦਾ ਵੀ 10 ਲੱਖ ਰੁਪਏ ਤੇ ਆਪਾਂ ਕੱਲ ਮੁਕਾ ਦਈਏ। ਕੱਲ ਅਸੀਂ ਗਏ ਆ ਉਹਨਾਂ ਦੇ ਘਰੇ ਜਾ ਕੇ ਵੀ ਆਪਾਂ ਪਰਿਵਾਰ ਆ, ਇਹ ਭੂਆ ਮਾਮੇ ਦਾ ਰਿਸ਼ਤੇ ਦਾ ਵਾ ਤੁਹਾਡਾ, ਤੇ ਇਹ ਆਪਾਂ ਇਸ ਤਰ੍ਹਾਂ ਹੁਣ ਗਾਂਹ ਵੀ ਰਿਸ਼ਤੇਦਾਰੀ ਬਣ ਗਈ ਆ, ਤੇ ਆਪਾਂ ਘਰ ਜਾ ਕੇ ਔਰ ਮੈਂ ਔਰ ਚਾਰ ਪੰਜ ਜਣੇ ਗਏ ਆ। ਤੇ ਸਾਡੇ ਨਾਲ ਬਹੁਤ ਪਰਿਵਾਰ ਨੇ ਔਰ ਫੁੱਫੜ ਨੇ ਵੀ ਕਿਹਾ, ਆਂਦਾ ਮੈਂ ਬੇਇਨਸਾਫੀ ਨਹੀਂ ਹੋਣ ਦੇਵਾਂਗਾ। ਔਰ ਜਿਹੜਾ ਉਹ ਲਾਸ਼ਾਂ ਦੀ ਗੱਲ ਕਰਦੇ ਆ, ਉਹ ਲਾਸ਼ਾਂ ਉਹਦੇ ਪਿਓ ਨੇ ਕੁੱਟਿਆ ਹੋਇਆ ਕੁੜੀ ਦੇ ਨੇ, ਔਰ ਮਾਂ ਨੂੰ ਵੀ ਕੁੱਟਿਆ ਹੋਇਆ ਵਾ। ਜੇ ਤੁਸੀਂ ਇਹ ਚੈੱਕ ਕਰਵਾ ਵੀ ਸਕਦੇ ਆ, ਅਸੀਂ ਤਾਂ ਆਹੁੰਦੇ ਆ ਵੀ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਵੀ ਉਹਦੀ ਮਾਂ ਦੀ ਵੀ ਜਾ ਕੇ, ਕੁੜੀ ਦੀਆਂ ਉਹਦੀਆਂ ਵੀ ਲਾਸ਼ਾਂ ਚੈੱਕ ਕਰ ਲੈਣ, ਜੇ ਜਿਹੜੀਆਂ ਅੱਜ ਕਹਿੰਦੇ ਆ। ਔਰ ਪਿੰਡੋਂ ਉੱਥੋਂ ਤੰਗ ਹੋ ਕੇ ਇੱਥੇ ਆ ਕੇ ਉਹਨੇ ਫਾਹ ਲਿਆ।
ਪੈਸਿਆਂ ਦੀ ਗੱਲ ਕੌਣ ਕਰਨ ਡਿਆ?
ਪੈਸੇ ਦੀ ਗੱਲ ਉਹਨਾਂ ਦੇ ਜਿਹੜਾ ਇੱਕ ਮਾਸੜ ਹੈ, ਇੱਕ ਮਾਮਾ ਔਰ ਇੱਕ ਉਹ ਜਿਹੜਾ ਇਸ ਮੁੰਡੇ ਦਾ ਸਾਂਢੂ ਦਾ ਕੋਰਟ ਤੋਂ ਆ। ਕੋਰਟ ਤੋਂ ਉਹ ਜਿਹੜਾ ਵਾ ਮੰਗ ਕਰ ਰਿਹਾ ਪੈਸੇ ਦੀ। ਕੁੜੀ ਦਾ ਸਹੁਰਾ, ਇਹਦਾ ਸਾਂਢੂ ਦਾ ਮੰਨ ਲਓ ਸਹੁਰਾ ਵਾ।
ਅੱਛਾ, ਉਹ ਕੀ ਕਹਿੰਦੇ?
ਉਹ ਆਂਦਾ ਵੀ ਪੈਸੇ ਵੱਧ ਤੋਂ ਵੱਧ ਮੰਨ ਲੈਣੇ ਆ। ਉਹ ਉੱਥੇ ਖਲੋ ਕੇ ਬੋਲੀਆਂ ਲਾ ਰਹੇ ਆ। ਕੱਲ ਅਸੀਂ ਉੱਥੇ ਸਾਰਾ ਦਿਨ ਰਹੇ ਆ, ਮੁਲਾਹਜ਼ਾ ਨਹੀਂ ਹੋਣ ਦਿੱਤਾ। ਔਰ ਮੁੜ ਕੇ ਫਿਰ ਇਹਨਾਂ ਨੂੰ ਇਹ ਸ਼ੱਕ ਪੈ ਗਿਆ। ਅਸੀਂ ਡਾਕਟਰਾਂ ਤੋਂ ਆਏ ਜਾ ਕੇ ਉਹਨਾਂ ਦਾ ਚਿਹਰਾ ਵੀ ਨਹੀਂ ਦੇਖਿਆ।
ਚਿਹਰਾ ਵੀ ਨਹੀਂ ਦੇਖਿਆ ਡਾਕਟਰਾਂ ਦਾ, ਵੀ ਜਾ ਕੇ ਹੱਥ ਵੀ ਨਹੀਂ ਮਿਲਾਇਆ ਜਾਂ ਕੋਈ ਕਮਰਾ ਵੀ ਨਹੀਂ ਵੇਖਿਆ ਵੀ ਕਿੱਥੇ ਜਾ ਕਿੰਨੇ ਮੁਲਾਜ਼ਾ ਕਰਨਾ, ਕਿੰਨੇ ਨਹੀਂ ਕਰਨਾ। ਔਰ ਇਹਨਾਂ ਨੂੰ ਸ਼ੱਕ ਪੈ ਗਿਆ ਵੀ ਇਹਨਾਂ ਨੇ ਵੀ ਪੈਸੇ ਦੇ ਤੇ ਡਾਕਟਰਾਂ ਨੂੰ ਕੀ ਕਰਦਾ। ਅੱਜ ਮੰਤਰੀ ਸਾਹਿਬ ਦੀ ਅਸੀਂ ਸੁਣਦੇ ਹਾਂ ਤੇ ਮੰਤਰੀ ਸਾਹਿਬ ਦਾ ਅਸੀਂ ਬੜਾ ਧੰਨਵਾਦ ਕਰਦੇ ਹਾਂ ਵੀ ਉਹਨਾਂ ਨੇ ਆਖਿਆ ਵੀ ਇਨਸਾਫ ਹੋਣਾ ਚਾਹੀਦਾ। ਅਸੀਂ ਇਨਸਾਫ ਹੀ ਮੰਗਦੇ ਹਾਂ ਵੀ ਇਸ ਸਾਡੇ ਪਰਿਵਾਰ ਦੇ ਨਾਲ ਕੋਈ ਇਹੋ ਜਿਹਾ ਜਿਹੜਾ ਵਾ ਵੀ ਬੇਇਨਸਾਫੀ ਨਾ ਹੋਵੇ, ਇਨਸਾਫ ਮਿਲਣਾ ਚਾਹੀਦਾ।